ਸਤਿ ਸ਼੍ਰੀ ਅਕਾਲ ਵੀ ਦੋਸਤੋ, ਕੀ ਹਾਲ ਚਾਲ ਜੇ? I hope ਤੁਸੀਂ ਸਾਰੇ ਠੀਕ ਹੋਵੋਗੇ। ਅਸੀਂ ਵੀ ਠੀਕ ਠਾਕ, ਚੜ੍ਹਦੀ ਕਲਾ। ਹੋਰ ਸੁਣਾਓ, ਤੁਸੀਂ ਦੱਸੋ ਕੀ ਕਰ ਰਹੇ? ਤੁਸੀਂ ਮੈਨੂੰ ਕਮੈਂਟਾਂ 'ਚ ਦੱਸਣਾ ਵੀ ਤੁਸੀਂ ਕੀ ਕਰ ਰਹੇ ਆ। ਅੱਜ ਮੈਂ ਆਪਣਾ ਇੱਕ ਕੰਮ ਕਰਨ ਲੱਗਾ। ਥੋੜ੍ਹੀ ਜਿਹੀ ਨਾ ਰੂੜੀ ਸੀ ਰਾਹ ਦੇ ਉੱਤੇ ਤੇ ਆਪਾਂ ਉਹ ਕਰਨ ਲੱਗੇ ਆਪਣੀ ਪੈਲੀ ਦੇ ਵਿੱਚ। ਦਿੱਕਤ ਪਰੇਸ਼ਾਨੀ ਜੀ ਰਾਹ ਤੇ ਨਾ ਕੋਈ ਚੀਜ਼ ਵਸਤ ਲੰਘਾਈ ਦੀ ਆ, ਫਿਰ ਰੂੜੀ ਟਰਾਲੀ ਦੇ ਟਾਇਰਾਂ ਨੂੰ ਲੱਗ ਜਾਂਦੀ ਆ, ਟਰੈਕਟਰ ਨੂੰ। ਸਹੀ ਆ। ਤੇ ਮੈਂ ਪਹਿਲਾਂ ਆਪਣਾ ਟਰਾਈਪੋਡ ਹੁਣ ਖੋਲ੍ਹ ਲਾਂ, ਕਿਉਂਕਿ ਮੇਰੇ ਕੋਲ ਕੈਮਰਾਮੈਨ ਹੈ ਨਹੀਂ ਆ, ਇਹਦਾ ਹੀ ਸਹਾਰਾ ਚੱਲਦਾ। 1 ਮਿੰਟ ਰੁਕ ਜਾਓ ਤੁਸੀਂ। ਹਣ ਮੇਰਾ ਟਰਾਈਪੋਡ ਖੁੱਲ੍ਹ ਰਿਹਾ ਆ। ਇਹਨੂੰ ਪਹਿਲਾਂ ਸਟੇਬਲ ਕਰਦਾ। ਆਪਣੇ ਕੰਮ ਦੀ ਕੋਈ, ਕੀ ਕਹਿੰਦੇ ਹੁੰਦੇ ਆ, ਕੰਮ ਦੀ ਕੋਈ ਉਹ ਨਹੀਂ ਹੈਗੀ ਕਿ ਡੈਡੀ ਕਹਿੰਦਾ ਹੁੰਦਾ, ਤੂੰ ਭੁੱਲ ਜਾਂਦਾ ਕਹਿਣ ਲੱਗਿਆ। ਇਹ ਤੇ ਭਰਾ ਸੋਚ ਸਮਝ ਕੇ ਬੋਲਣਾ ਪੈਂਦਾ ਆ ਕੰਮ ਕੋਈ ਵੀ ਛੋਟਾ। ਅੱਜ ਨਾ ਜ਼ੋਰ ਜਿਹਾ ਆ ਗਿਆ ਤੇ ਅੱਜ ਮੈਂ ਮਾਰਨਿੰਗ 3:30 ਵਜੇ ਉੱਠਿਆ। ਪਹਿਲਾਂ ਲਾਈਵ ਕੀਤਾ ਉਹਦੇ ਤੋਂ, PDC Punjabi ਦੇ ਤੋਂ, ਤੇ ਉਹਦੇ ਵਿੱਚ ਬਾਬਾ ਜੀ ਨੇ ਨਾ ਸ਼ਬਦ ਬੋਲੇ, ਗੁਰੂ ਰਾਮਦਾਸ ਸਰਣਾਈ। ਤੇ ਜਿਹੜਾ ਯੂਟਿਊਬ ਆ, ਇਹ ਕਾਪੀਰਾਈਟ ਕਰਕੇ ਉਹਨੂੰ ਚੁੱਕ ਲੈਂਦਾ ਸ਼ਬਦ ਨੂੰ ਵੀ ਇਹ ਫਲਾਨੇ ਬੰਦੇ ਦਾ ਇਹ ਸ਼ਬਦ ਆ, ਉਹ ਕਾਪੀਰਾਈਟ ਸਟ੍ਰਾਈਕ ਪੈ ਜਾਂਦੀ। ਨਹੀਂ ਹੁੰਦਾ, ਨਾ ਹੀ ਇੰਨਾ ਟਾਈਮ ਹੁੰਦਾ ਵਾ ਵੀ ਆਪਣੇ ਨਾਲ ਕੋਈ ਸੱਜਣ ਬੇਲੀ ਜੁੜ ਲੈਣ। ਲੇਕਿਨ ਆਪਣੇ 'ਚ ਕਾਬਲੀਅਤ ਹੈਗੀ ਆ ਵੀ ਆਪਾਂ ਜਿੱਦਾਂ ਕੋਈ ਵੀ ਸੀਰੀਅਲ ਵਗੈਰਾ, ਵੈਬ ਸੀਰੀਜ਼ ਬਣਾ ਸਕਦੇ ਆ, ਪਰ ਜਿਹੜੇ ਬੰਦੇ ਨਾਲ ਤਿਆਰ ਕਰਨੇ ਉਹ ਬੜੇ ਔਖੇ ਆ, ਨਹੀਂ ਹੁੰਦੇ। ਜੇ ਹੋਣ ਵੀ ਤੇ ਵੀਰ ਉਹਨਾਂ ਨੂੰ ਪਹਿਲਾਂ ਪੇਮੈਂਟ ਕਰਨੀ ਪੈਣੀ ਆ। ਅਗਲਾ ਕਹਿੰਦਾ ਮੈਂ ਟਾਈਮ ਬੰਨ੍ਹ ਕੇ ਆਇਆ ਬਈ ਤੇਰੇ ਲਈ। ਮੈਂ ਹੁਣ 1x ਤੇ ਕਰ ਲਾਂ, ਇਹ 1x। ਇਹ ਆ ਰੂੜੀ, ਪਤਾ ਨਹੀਂ ਕੀ ਯਾਰ ਇਹਨਾਂ ਨੇ ਕੀਤਾ। ਇਹ ਆ ਰੂੜੀ, ਇਹ ਸਾਰਿਆਂ ਨੂੰ ਪਤਾ ਵਾ ਵੀ ਰੂੜੀ ਆ, ਜਿਹੜੇ ਪੰਜਾਬ ਦੇ ਵਿੱਚ ਰਹਿ ਰਹੇ, ਜਿਹੜੇ ਬਾਹਰ ਅਦਰ ਸਟੇਟ ਦੇ, ਉਹਨਾਂ ਨੂੰ ਵੀ ਪਤਾ ਹੀ ਆ, ਕੋਈ ਗੋਬਰ ਕਹਿ ਦਿੰਦਾ ਆ। ਠੀਕ ਆ। ਤੇ ਉਹ ਰਾਹ ਦੇ ਉੱਤੇ ਆ ਰਹੀ ਸੀ ਤੇ ਚਲੋ ਮੈਂ ਕਿਹਾ ਆਪਾਂ ਆਪਣੀ ਪੈਲੀ 'ਚ ਸੁੱਟ ਲੈਂਦੇ ਇਹਨੂੰ। ਫੋਨ ਨਹੀਂ ਚੱਕਣ ਡਏ। ਉਹ ਮਾਈਕ ਮੰਗਾਉਣਾ, ਮਾਈਕ ਦੇ ਨਾਲ ਕੀ ਆ, ਥੋੜ੍ਹੀ ਆਵਾਜ਼ ਦੀ ਕਲੈਰਿਟੀ ਆ ਜਾਊਗੀ, ਹੈ ਨਾ।
ਅਜੇ ਨਵੇਂ ਨਵੇਂ ਆ ਕੰਮ ਤੇ। ਹੈਲੋ ਮੰਮੀ, ਉਹ ਨਾ ਸੁੱਖ ਨੂੰ ਕਹਿ ਵੀ ਜਿਹੜੀ ਮੈਂ ਸਵੇਰੇ ਰਾਤੀਂ ਚੀਜ਼ ਲੱਭ ਰਿਹਾ ਸੀ ਨਾ, ਉਹ ਬੈਗ ਕਿੱਥੇ ਆ ਜਿਹੜਾ, ਉਹਦੇ ਵਿੱਚੋਂ ਨਾ ਉਹ ਇੱਕ ਡੱਬੀ ਜਿਹੀ ਆ, ਉਹ ਲੈ ਕੇ ਆਏਗੀ। ਓਕੇ ਓਕੇ, ਭੇਜਿਓ ਹਾਂ ਲੱਭ ਕੇ, ਉਹਨੂੰ ਕਹਿ ਹੁਣੇ ਕਰ ਰਹੀ ਆ ਕੰਮ। ਮਤਲਬ ਉਹ ਗੱਤੇ ਜਿਹੇ ਦੇ ਵਿੱਚ ਆ। ਸੁਖਵਿੰਦਰ, ਚੱਲ, ਉਹ ਮੇਰਾ ਨਾ ਬੈਗ ਲੱਭ ਕੇ ਤਾਂ ਉਹਦੇ ਵਿੱਚ ਇੱਕ ਮਾਈਕ ਜਿਹਾ ਵਾ, ਡੱਬੀ ਜਿਹੀ ਲਿਆ ਦੀਂ ਮੈਨੂੰ ਇੱਥੇ। ਹਾਂ, ਨਾਲੇ ਉਦੋਂ ਤੱਕ ਮਾਈਕ ਆਉਂਦਾ ਆ। ਮਾਈਕ ਕੀ ਆ, ਗ੍ਰੇਨਾਰੋ ਕੀ ਆ, ਇਹਦਾ ਕੋਈ ਕੰਪਨੀ ਆ, ਨਾਰਮਲ ਜਿਹਾ ਮਾਈਕ ਆ। ਉਹ ਨਾਲੇ ਆਪਾਂ ਅੱਜ ਚੈੱਕ ਕਰਦੇ ਆ। ਉੱਦਾਂ ਅੱਗੇ ਵੀ ਅੱਗੋਂ ਪਿੱਛੋਂ ਵੀ ਚੈੱਕ ਕੀਤਾ ਵਾ, ਪਰ ਉੱਥੇ ਤੈਨੂੰ ਪਤਾ ਦਿੱਕਤ ਪਰੇਸ਼ਾਨੀ ਜੀ, ਆਪਾਂ ਐਡਾ ਖੁੱਲ੍ਹ ਕੇ ਯੂਜ਼ ਨਹੀਂ ਕਰਦੇ। ਕਿੱਤਾ ਇਦਾਂ ਦਾ ਵਾ ਵੀ ਆਪਾਂ ਨਹੀਂ ਉੱਥੇ ਨਾ ਯੂਟਿਊਬ ਆ ਨਾ ਕੋਈ ਸੋਸ਼ਲ ਮੀਡੀਆ, ਮਤਲਬ ਵੀ ਅਨਿਵਾਰਿਆ ਵਾ, ਮਤਲਬ ਯੂਜ਼ ਐਂਡ ਥਰੋ ਵਾਲੇ ਗੱਲ ਆ ਵੀ ਆਪਾਂ ਨਹੀਂ ਯੂਜ਼ ਕਰਦੇ। ਤੇ ਜਦੋਂ ਇੱਥੇ ਆਪਣਾ ਪੰਜਾਬ ਆਈਦਾ ਵਾ ਤੇ ਆਪਣੇ ਜਿਹੜਾ ਘਰੇਲੂ ਕੰਮ ਆ, ਕਿੱਤਾ ਆ, ਜਦੋਂ ਇਦਾਂ ਕੰਮ ਧੰਦਾ ਕਰੀਦਾ ਤੇ ਉੱਥੇ ਵੀਡੀਓ ਕਰ ਲਈਦੀ ਆ ਸ਼ੂਟ, ਤੇ ਇਦਾਂ ਨਿੱਕੇ ਮੋਟੇ ਜਿਹੜੇ ਚੈੱਕਅਪ ਜਿੱਦਾਂ ਮਤਲਬ ਵੀ ਟਰਾਈ ਕਰੀਦਾ ਵਾ, ਨਹੀਂ ਤੇ ਆਪਣੇ ਤੋਂ ਤੇ ਬਹੁਤ ਤਾਂਹ ਦੇ ਯੂਟਿਊਬਰ ਆ ਹਨਾ। ਅਸੀਂ ਕਿਹੜੇ ਯੂਟਿਊਬਰ ਆ, ਅਸੀਂ ਬਸ ਅਜੇ ਸਟਾਰਟਿੰਗ ਪੁਆਇੰਟ ਲਾ ਲਓ। ਚੱਲ ਕਦੇ ਨਾ ਕਦੇ ਮਹਾਰਾਜ ਸਕਸੈਸਫੁਲ ਕਰੇਗਾ। ਸਕਸੈਸਫੁਲ ਤਾਂ ਹੀ ਆ ਜੇ ਅਗਰ ਭੈਣ ਭਰਾ ਫੈਮਿਲੀ ਤੁਹਾਡਾ ਸਾਥ ਦਿੰਦੀ ਆ। ਅਗਰ ਉਹ ਕਿੰਤੂ ਪਰੰਤੂ ਕਰਦੇ ਆ ਵੀ ਇਹ ਕਿਹੜਾ ਕੰਮ ਆ, ਫਿਰ ਤੇ ਬਈ ਕੁਛ ਨਹੀਂ ਆ। ਓਕੇ ਮੇਰਾ ਵੀਰ, ਜਦ ਤੱਕ ਮਾਈਕ ਆਉਂਦਾ ਤੇ ਆਪਾਂ ਰੂੜੀ ਸੁੱਟਦੇ ਆ। ਕਹੀ ਦੇ ਨਾਲ ਹੀ ਸੁੱਟ ਦੇਣੀ ਆ। ਇੱਥੇ ਆਹ ਵੱਢੇ ਆ, ਮੁੱਢਾਂ ਦੇ ਵਿੱਚ ਖਿਲਾਰ ਦੇਣੀ ਆ, ਕੁਛ ਇੱਧਰ ਖਿਲਾਰ ਦੇਣੀ ਆ, ਕੁਛ ਪਹਿਲਾਂ ਇੱਧਰ ਨੂੰ ਖਿਲਾਰ ਦੇ। ਗੱਲ ਖਿਲਾਰਨ ਦੇ ਨਾਲ ਇਹ ਆ ਵੀ ਨਾਲੇ ਤੁਹਾਡੇ ਸਰੀਰ ਦੀ ਵਰਜਿਸ਼ ਆ। ਮਾਰਨਿੰਗ ਮੇਰੇ ਹਿਸਾਬ ਨਾਲ ਕਿੰਨਾ ਟਾਈਮ ਹੋਇਆ? 9:15 ਹੋਏ ਆ। ਤੇ ਨਹੀਂ ਤੇ ਕਈ ਲੋਕ ਐਸ ਵੇਲੇ ਸੁੱਤੇ ਹੀ ਉੱਠਦੇ ਆ। ਮੈਂ 3:30 ਵਜੇ ਦਾ ਉੱਠਿਆ। ਅਜੇ ਰੋਟੀ ਨਹੀਂ, ਚਾਹ ਇੱਕ ਘੁੱਟ ਪੀਤੀ, ਇੱਕ ਕੱਪੀ, ਨਾਲੇ ਵਰਜਿਸ਼ ਹੋ ਜਾਏਗੀ।
ਅੱਜ ਰਾਹ ਕਲੀਅਰ ਕਰ ਲਿਆ। ਪਹਿਲਾਂ ਉੱਥੇ ਰੇਤ ਸੁੱਟੀ ਆ ਦੋ ਸੈਂਕੜੇ, ਉਹ ਵੀ ਇਦਾਂ ਮਤਲਬ ਘਰ ਦੇ ਅੱਗੇ ਸੁੱਟੀ ਆ। ਉਹਦਾ ਵੀ ਲੰਘਣ ਦਾ ਘਰ ਵਾਸਤੇ ਜਿਹੜਾ ਰਾਹ ਆ, ਉਹ ਬਣਾ ਕੇ ਆਇਆ। ਆਉਣਾ ਜਾਣਾ ਪੈਂਦਾ, ਸਕੂਟਰੀ ਮੋਟਰਸਾਈਕਲ ਕੱਢਣਾ ਪੈਂਦਾ, ਉਹ ਕਰਕੇ ਆਇਆ।
ਮਾਈਕ੍ਰੋਫੋਨ ਲਿਖਿਆ ਵਾ?
ਆਹੋ।
ਵਿੱਚ ਇਹ I card.
ਹੈਂ?
ਵਿੱਚ ਇਹ I card.
ਹਾਂ, ਉਹ ਕੱਢ ਲਈਂ। ਉਧਰ ਮੇਰੇ ਵਾਈਫ ਆ ਗਏ ਆ ਮੇਰਾ ਮਾਈਕ ਲੈ ਕੇ, ਨਾਲ ਮੇਰੀ ਛੁਟਕੀ ਆ।
ਹੈਲੋ।
ਮਾਈ ਛੁਟਕੀ, ਇੱਧਰ ਆਓ। ਪਾਪਾ ਕੰਮ ਕਰਨ ਡਏ ਆ ਤੇ ਹੈਲਪ ਨਹੀਂ ਕਰਨੀ ਹੁੰਦੀ? ਹੈਂ? ਕਹਿੰਦੀ ਉੱਤਰਨਾ।
ਆਹੋ, ਕਹਿੰਦੀ ਤਾਰ ਦੇਣੀ।
ਚਲੋ, ਤੁਸੀਂ ਰੁਕਣਾ ਹੁਣ ਨਾਲ?
ਨਹੀਂ ਨਹੀਂ, ਚੱਲੇ।
ਚਲੋ ਤੁਸੀਂ ਜਾਓ ਬਈ। ਕੰਮ ਧੰਦਾ ਜਿਹੜਾ ਵਾ, ਇਹ ਮਰਦਾਂ ਦੇ ਹਿੱਸੇ ਆ, ਆਪਾਂ ਨੂੰ ਬਈ ਕਰਨਾ ਪੈਣਾ। ਠੀਕ ਹੈ। ਆਹ ਆ ਗ੍ਰੇਨਾਰੋ ਦਾ ਜਿਹੜਾ ਵਾ ਮਾਈਕ ਆ, ਇਹਦੀ ਕੋਸਟ ਹੈਗੀ 750 ਰੁਪਈਆ। ਉਹੀ ਮੈਂ ਤੁਹਾਨੂੰ ਦੱਸਿਆ ਵੀ ਚੈੱਕਅਪ ਜਿਹਾ ਹੀ ਆ, ਮਤਲਬ ਵੀ ਟਰਾਈ ਕਰਨਾ ਭਲਾ ਕਿੱਦਾਂ ਦੀ ਆਵਾਜ਼ ਆ। ਓਕੇ, ਮੇਰਾ ਹੁਣ ਮੈਂ ਵੀਡੀਓ ਆਫ ਕਰਦਾ, ਮੈਂ ਪਹਿਲਾਂ ਚੈੱਕ ਕਰਾਂਗਾ ਵੀ ਦਿੰਦਾ ਸਾਥ ਕਿ ਨਹੀਂ ਦਿੰਦਾ। ਓਕੇ। ਹਾਂਜੀ, ਮੈਂ ਹੁਣ ਇਹ ਆਪਣਾ ਫਰੰਟ ਕੈਮਰਾ ਕਰ ਲਿਆ ਤੇ ਜਿਹੜਾ ਮਾਈਕ ਆ ਲਗਾ ਲਿਆ ਆ, ਤੇ ਇੰਨੀ ਕੁ ਆਪਾਂ ਜਿਹੜੀ ਆ ਆਵਾਜ਼ ਆ ਦੇਖਦੇ ਆ ਵੀ ਭਲਾ ਕੰਫਰਟੇਬਲ ਆ ਕਿੱਦਾਂ ਆ। ਓਕੇ। ਹਾਂਜੀ ਪਿਆਰਿਓ, ਇਹ ਜਿਹੜਾ ਮਾਈਕ ਆ, ਇਹ ਆਪਾਂ ਲਾ ਲਿਆ ਆ, ਤੁਸੀਂ ਚੈੱਕ ਕਰ ਸਕਦੇ ਹੋ। ਆਵਾਜ਼ ਤੇ ਮੈਨੂੰ ਪਿਆਰੀ ਲੱਗੀ ਆ, ਥੋੜ੍ਹਾ ਇੱਥੋਂ ਵੀ ਖੋਲ੍ਹ ਕੇ ਬੋਲਣਾ ਪਏਗਾ। ਤੇ ਆਵਾਜ਼ ਪਿਆਰੀ ਲੱਗੀ ਆ, ਨਾਲੇ ਗੱਲਾਂ, ਨਾਲੇ ਗੀਤ, ਨਾਲੇ ਕੰਮ ਹੋ ਜਾਏਗਾ। ਤੇ ਹੁਣ ਆਪਾਂ ਸੁੱਟਦੇ ਆਂ ਪੂਰੀ ਸ਼ਿੱਦਤ ਦੇ ਨਾਲ, ਨਾਲੇ ਹਲਕੀਆਂ ਫੁਲਕੀਆਂ ਆਪਾਂ ਵਿੱਚ ਵਾਰਤਾਲਾਪ ਕਰਾਂਗੇ। ਤੇ ਵਾਰਤਾਲਾਪ ਇਹੋ ਗੱਲਾਂ, ਗੱਲਾਂ ਔਰ ਸੰਗੀਤ ਹੈ ਨਾ। ਸੰਗੀਤ ਲਾਇਆ ਤੇ ਕਾਪੀਰਾਈਟ ਪੈ ਜਾਂਦਾ ਆ। ਤੇ ਬਾਕੀ ਤੁਸੀਂ ਦੱਸਿਓ ਵੀ ਇਹਦੀ ਆਵਾਜ਼ ਕਿੱਦਾਂ ਆ। ਉੱਦਾਂ ਮੈਂ 3500 ਦੇ, 3500 ਸਮਥਿੰਗ, 3600 ਦੇ, ਉਹ ਕਿਹੜੀ ਕੰਪਨੀ, ਡਿਜੀਟੈਕ ਦੇ ਮੰਗਾਏ ਆ। ਅਗਰ ਇਹਦਾ ਤੁਸੀਂ ਮਤਲਬ ਕਹਿੰਦੇ ਵੀ ਵਧੀਆ ਠੀਕ ਹੈ, ਇਹਦੇ ਨਾਲ ਕੰਮ ਚਲਾਈ ਜਾਓ, ਤੇ ਵੈਲ ਐਂਡ ਗੁੱਡ ਆ, ਦੱਸਿਓ ਮੇਰਾ ਵੀਰ। ਰੂੜੀ ਕੋਈ ਜ਼ਿਆਦਾ ਨਹੀਂ ਆ, ਥੋੜ੍ਹੀ ਰੂੜੀ ਆ, ਮਿੰਟਾਂ 'ਚ ਹੀ ਆਪਾਂ ਸੁੱਟ ਦੇਣੀ ਆ।
ਮੇਨ ਮੇਰਾ ਮਕਸਦ ਇਹੀ ਆ, ਜਿਹੜਾ ਰਾਹ ਆ ਉਹ ਕਲੀਅਰ ਕਰਨਾ, ਠੀਕ ਹੈ।
ਰੂੜੀ ਆਪਾਂ ਇਹ ਪੱਠਿਆਂ ਥਾਂ ਵਾਲਾ ਥਾਂ ਆ, ਬਰਸੀਨ ਬੀਜਣਾ ਆ, ਚਾਰਾ ਬੀਜਣਾ ਹੈ, ਹਿੰਦੀ ਵਾਲੇ ਬੰਦੇ ਆ। ਮੈਂ ਅੱਗੇ ਵੀ ਕਈ ਵਾਰੀ ਕਿਹਾ ਵੀ ਜਿਹੜਾ YouTube channel ਆ, ਇਹ ਪੂਰੇ ਵਰਲਡ ਲੈਵਲ ਤੱਕ ਆ। ਹੁਣ ਡਬਿੰਗ ਵਾਲਾ ਸਿਸਟਮ ਵੀ ਇਹਦੇ ਵਿੱਚ ਆ ਗਿਆ। ਜੇ ਕੋਈ ਅਦਰ ਕੰਟਰੀ ਦਾ ਵੇਖਣਾ ਚਾਹੁੰਦਾ ਆ, ਉਹ ਡੱਬ ਦੇ ਵਿੱਚ ਕਰਕੇ ਸੁਣ ਸਕਦਾ ਹੈ ਨਾ। ਤਾਂ ਕਰਕੇ ਵਿੱਚ ਅਨੁਵਾਦ ਵੀ ਰੱਖਣਾ ਚਾਹੀਦਾ। ਹਰ ਇੱਕ ਭਾਸ਼ਾ ਜਿਹੜੀ ਸਾਨੂੰ ਆਉਂਦੀ ਆ, ਉਹ ਬੋਲਣੀ ਚਾਹੀਦੀ ਆ। ਠੀਕ ਆ। ਇਹ ਬੰਦਾ ਨਾ ਸਾਹ ਚੱਲਣ ਡਿਆ, ਬਨੀਤਾ ਹੋ ਜਾਂਦਾ ਬੰਦਾ। ਜਦੋਂ ਬੰਦਾ ਰੈਸਟ ਪ੍ਰਸਤੀ ਹੋ ਜਾਏ, ਉਹਦਾ ਕੁਛ ਕਰਨ ਨੂੰ ਜੀਅ ਨਹੀਂ ਕਰਦਾ। ਸਵੇਰੇ ਉੱਠੇਗਾ ਵੀ ਲੇਟ, ਵਰਕਆਊਟ ਵੀ ਨਹੀਂ ਕਰੇਗਾ, ਵਰਜਿਸ਼ ਵੀ ਨਹੀਂ ਕਰੇਗਾ। ਸਵੇਰੇ ਉੱਠ ਕੇ ਵੱਧ ਤੋਂ ਵੱਧ ਪਾਣੀ ਪੀਆ ਕਰੋ, ਠੀਕ ਆ। ਵਰਕਆਊਟ ਦਾ ਤੁਹਾਨੂੰ ਤਾਂ ਦੱਸਣ ਡਿਆ ਵੀ ਭੁੱਖੇ ਪੇਟ ਕੰਮ ਕਰੋ, ਖੋਹ ਪੈਣ ਦਿਓ ਸਰੀਰ ਨੂੰ, ਫਿਰ ਰੋਟੀ ਖਾਓ, ਠੀਕ ਹੈ। ਜਦੋਂ ਅਸੀਂ ਕੰਮ ਨਹੀਂ ਨਾ ਕੋਈ ਕਰਦੇ, ਤੇ ਜਿਹੜਾ ਸਰੀਰ, ਇੱਕ ਸਰੀਰ ਫੁੱਲਦਾ, ਬਾਅਦ ਸਾਹ ਵੀ ਫੁੱਲਦਾ। ਸਾਹ ਕਿਉਂ ਫੁੱਲਦਾ? ਵਰਜਿਸ਼ ਨਹੀਂ ਹੁੰਦੀ, ਕੈਸਟਰੋਲ ਜਮ੍ਹਾਂ ਹੋਈ ਜਾਂਦਾ। ਕੰਮ ਕਰਾਂਗੇ, ਬਲੱਡ ਪ੍ਰੈਸ਼ਰ ਜਿਹੜਾ ਆਪਣਾ ਤੇਜ਼ ਹੋਏਗਾ, ਖੂਨ ਦਾ ਸਰਕਲ ਤੇਜ਼ ਹੋਏਗਾ, ਬਲੌਕ ਨਸਾਂ ਖੁੱਲ੍ਹਣਗੀਆਂ, ਠੀਕ ਹੈ। ਖੂਨ ਗਾੜ੍ਹਾ ਨਹੀਂ ਹੋਏਗਾ, ਪਸੀਨਾ ਨਿਕਲੇਗਾ।
ਹਾਂਜੀ, ਉਹ ਮੈਂ ਰਿਹਾ ਆਪਣਾ ਕੰਮ ਕਰਦਾ, ਰੂੜੀ ਰਾੜੀ ਜਿਹੀ ਸੁੱਟਦਾ, ਤੇ ਇੱਧਰ ਮੈਂ ਵੀਡੀਓ ਲਾ ਕੇ ਗਿਆ ਸੀ, ਹੁਣ ਵੀ ਪਤਾ ਨਹੀਂ ਬਣਦੀ ਕਿ ਨਹੀਂ ਬਣਦੀ। ਤੇ ਫੋਨ ਦਾ ਟੈਂਪਰੇਚਰ ਜਿਹੜਾ ਹਾਈ ਹੋ ਗਿਆ, ਠੀਕ ਆ। ਇਹ ਆ ਵੀ ਮੈਂ ਕਿਹਾ ਚੱਲ ਵੀਡੀਓ ਬਣਦੀ ਆ, ਤੇ ਮੈਨੂੰ ਕੀ ਪਤਾ ਸੀ ਵੀਡੀਓ ਨਹੀਂ ਬਣਦੀ। ਤੇ ਫੋਨ ਦਾ ਆ ਗਿਆ ਟੈਂਪਰੇਚਰ ਹਾਈ ਤੇ ਬੜਾ ਨਿਰਾਸ਼ ਹੋਣਾ ਪਿਆ ਵੀ ਆਹ ਕੀ ਬਣਿਆ। ਹੁਣ ਪਹਿਲਾਂ ਇੱਕ ਵਾਰੀ ਫੇਰ ਚੈੱਕ ਕਰ ਲਾਂ, ਬਣਦੀ ਆ। ਤੇ ਰੂੜੀ ਆਪਣੀ ਬਈ ਹੋ ਗਈ ਆ ਰਾਹ ਤੋਂ ਕਲੀਅਰ ਹੋ ਗਿਆ, ਮੈਂ ਵਿਖਾ ਹੀ ਦੇਵਾਂ ਆਪਣੇ ਭੈਣ ਭਰਾਵਾਂ ਨੂੰ। ਇੱਥੇ ਮੈਂ ਪਹਿਲਾਂ ਰੇਤ ਸਟਾਉਣ ਡਿਆ ਸੀ, ਪਰ ਰੇਤ ਜਿਹੜਾ ਮਿਸਤਰੀ ਆ ਉਹ ਕਹਿੰਦਾ ਵੀ ਦੂਰ ਪੈਂਦੀ ਆ। ਇੱਥੇ ਹੀ ਰੂੜੀ ਆ ਸਾਰੀ ਕਰਤੀ ਆ ਪੈਲੀ 'ਚ, ਰਾਹ ਕਲੀਅਰ ਹੋ ਗਿਆ। ਆਹ ਮਾੜੀ ਮੋਟੀ ਦੂਜੀ ਸੀ ਤੂੜੀ ਸੀ, ਤੂੜੀ ਵੀ ਕਰਤੀ ਆਪਾਂ ਸੈੱਟ। ਹੁਣ ਜਿਹੜੀ ਆ ਟਰਾਲੀ ਆ, ਟਰੈਕਟਰ ਆ ਜਾਂ ਕੰਬਾਈਨ ਆਉਣੀ ਆ ਝੋਨਾ ਵੱਢਣ, ਕਿਤੇ ਬੰਦਾ ਹੋ ਸਕਦਾ ਜਿੱਦਾਂ ਮਤਲਬ ਕਿ ਰੂੜੀ ਵਾਲਾ ਥਾਂ ਪੋਲਾ ਹੁੰਦਾ, ਫਸ ਵੀ ਸਕਦੀ ਆ, ਤੇ ਉਹ ਤਾਂ ਕਰਕੇ ਆਪਾਂ ਹਟਾ ਤੀ, ਸਾਈਡ ਤੇ ਕਰਤੀ। ਹੋਰ ਦੱਸੋ ਮੇਰਾ ਵੀਰ, ਕਿੱਦਾਂ, ਠੀਕ ਠਾਕ? ਵੀ ਆਪਣਾ ਬੁਲੇਟਿਨ ਇੱਥੇ ਤੱਕ ਹੀ। ਜੇ ਹੋਰ ਕੋਈ ਹੁਣ ਘਰ ਦਾ ਕੰਮ ਕਰਨਾ ਆ ਤੇ ਉਹ ਤੁਹਾਨੂੰ ਬੁਲੇਟਿਨ ਅਗਲੇ ਬੁਲੇਟਿਨ 'ਚ ਦਿਖਾਉਂਦੇ ਆ। ਇੱਥੇ ਸਟਾ ਲਈ ਆਪਾਂ ਦੋ ਸੈਂਕੜੇ ਰੇਤਾ, ਇੱਧਰੋਂ ਰਾਹ ਛੱਡਤਾ ਆ। ਹੁਣ ਕੀ ਆ ਯਾਰ, ਟਾਈਮ ਤੇ ਕੱਢਣਾ ਪੈਣਾ। ਬਾਕੀ ਨੀਹਾਂ ਨੂਹਾਂ ਭਰਤੀਆਂ ਵਾ, ਆਹ ਵੇਖੋ, ਤੁਹਾਨੂੰ ਵਿਖਾਉਂਦੇ ਆ। ਕੰਮ ਦੱਸਿਓ ਕਿੱਦਾਂ ਸੋਹਣਾ ਹੋ ਰਿਹਾ ਨਾ। ਆਹ ਨਾਲ ਦੇ ਇੱਧਰ ਢਰੇਕਾਂ ਵਾ ਨਾਲ ਹੀ। ਤੇ ਆਹ ਜਿਹੜਾ ਬੀਮ ਆ ਬਿਲਕੁਲ ਉਹਦੇ ਵਿੱਚ ਜਾ ਰਿਹਾ ਧਰੇਕ ਦੇ ਉੱਪਰ। ਚਲੋ, ਵਾਕਿਆ ਯਾਰ ਫੋਨ ਬੜਾ ਗਰਮ ਹੋਇਆ, ਕਿਉਂਕਿ ਮੈਂ ਜ਼ੂਮ ਕਰਕੇ ਵੇਖਿਆ ਨਾ। ਆਹ ਤੁਹਾਨੂੰ ਵਿਖਾਉਂਦੇ ਇੱਧਰੋਂ ਵੀ ਪੂਰਾ। ਆਹ ਸਾਡੇ ਬੰਦੇ ਰਹਿੰਦੇ ਬਾਹਰ, ਉਹ ਵੇਂਹਦੇ ਆ ਵੀ ਕਿੱਥੇ ਕੁ ਤੱਕ ਕੰਮ ਪਹੁੰਚਿਆ ਵਾ, ਜਿੱਦਾਂ ਨਾ ਹੁੰਦਾ ਬੰਦੇ ਨੂੰ ਵੀ। ਕਹਿੰਦੇ ਕੱਖਾਂ ਦੀ ਕੁੱਲੀ ਨਹੀਂ ਮਾਣ ਹੁੰਦੀ, ਤੇ ਫਿਰ ਵੀ ਜਿੱਥੇ ਬੰਦਾ ਰਿਹਾ ਹੋਵੇ ਨਾ, ਉਹਨੂੰ ਹੁੰਦਾ ਵਾ ਵੀ ਚੱਲ ਇੱਕ ਹਿਸਾਬ ਦਾ ਮਕਾਨ ਹੀ ਆ, ਇੱਕ ਹਿਸਾਬ ਦਾ ਕੀ ਮਕਾਨ ਹੀ ਆ ਯਾਰ, ਕੰਕਰੀਟ ਸਾਰਾ ਉੱਤੇ ਲੈਂਟਰ ਪੈਣਾ ਆ, ਇੱਕ ਤੰਦਰਾ ਲੱਗਣਾ, ਨਾਲ ਸ਼ਟਰ ਲਾਉਣਾ ਆ। ਇੱਧਰ ਨਾਲ ਹੀ ਆਪਣਾ ਘੋੜਾ ਖੜ੍ਹਾ ਵਾ। ਤੇ ਆਹ ਚੀਜ਼ ਆ ਇੱਥੋਂ। ਹਾਂਜੀ, ਠੀਕ ਆ।
ਕਿਉਂ ਹੁਣ ਜਿਹੜਾ ਬਰਾਂਡਾ ਜਿੱਦਾਂ ਮੰਨ ਲਓ ਅਸੀਂ ਢਾਹ ਢੂਹ ਦਿੱਤਾ ਵਾ ਤੇ ਥੋੜ੍ਹਾ ਜਿਹਾ ਡੰਗਰ ਵੱਛੇ ਦੀ ਵੀ ਦਿੱਕਤ ਆ ਰਹੀ ਆ। ਆਹ ਸ਼ੇਰ ਬੈਠਾ ਇੱਕ, ਹੈਂ, ਉੱਧਰ ਸ਼ੇਰਨੀ। ਬੀਬੀ ਵੀਡੀਓ ਬਣਾ ਡਿਆ, ਕਿਸੇ ਨਾਲ ਨਹੀਂ ਡਿਆ। ਤੇ ਆਹ ਹੁਣ ਗੋਹਾ ਅਸੀਂ ਸੁੱਟ ਆਉਣਾ ਵਾ। ਮੈਂ ਪਹਿਲਾਂ ਕਿਹਾ ਵਾ ਕੰਮ ਦੀ ਕੋਈ ਉਹ ਨਹੀਂ ਆ, ਸ਼ਰਮਿੰਦਗੀ ਨਹੀਂ ਆ। ਠੀਕ ਆ, ਇਹਨੂੰ ਪਾ ਦੇ, ਖਾ ਲਏਗੀ ਵਿਚਾਰੀ। ਤੂੜੀ ਅਸੀਂ ਇੱਥੇ ਬਾਹਰ ਲਾਈ ਆ, ਥੋੜ੍ਹਾ ਜਿਹਾ ਤਾਣਾ ਬਾਣਾ ਵਿਗੜਿਆ ਪਿਆ ਕਿਉਂਕਿ ਬਰਾਂਡਾ ਥੱਲੇ ਸੁੱਟਣ ਕਰਕੇ, ਡਿੱਗਣ ਕਰਕੇ ਨਾ। ਤੇ ਇੱਧਰ ਬਗੀਚਾ ਵਾ, ਬਗੀਚਾ ਵੀ ਤਹਿਸ ਨਹਿਸ ਹੋ ਰਿਹਾ। ਆਹ ਜ਼ਿਆਦਾ ਵੱਧ ਗਏ ਸੀ ਬੂਟੇ ਤੇ ਇਹਨਾਂ ਨੂੰ ਅੱਧ ਚੋਂ ਕਟਾ ਤਾ ਵਾ। ਉਹ ਮਾਲੀ ਕਹਿੰਦਾ ਵੀ ਫੇਰ ਦੁਬਾਰਾ ਨਵੇਂ ਸਿਰੇ ਤੋਂ ਤਿਆਰ ਹੋਣਗੇ। ਦੋ ਧਰੇਕਾਂ ਆ, ਆਹ ਜਾਮਣ ਹੈ, ਠੀਕ ਆ, ਇੱਥਾਂ ਕਰਕੇ। ਚਲੋ। ਚਲੋ ਜੀ, ਮਿਲਦੇ ਆ ਅਗਲੇ ਬੁਲੇਟਿਨ ਦੇ। ਉੱਦਾਂ ਚਲੋ ਇੱਦਾਂ ਵਿਖਾਉਂਦਾ ਤੁਹਾਨੂੰ ਘਰ ਦਾ ਦ੍ਰਿਸ਼। ਖਲਾਰਾ ਬਹੁਤ ਪਿਆ ਪਿਆ। ਉਹ ਯਾਰ ਉਹਨੂੰ ਕਰਨਾ ਸੀ ਫੋਨ ਹਨਾ, ਕਬਾੜੀਏ ਨੂੰ। ਕਰਾਂ ਇੱਕ ਵਾਰੀ ਆਪ ਹੀ ਫੋਨ। ਚਲੋ ਵੇਖ ਲਿਆ ਨਾ ਕੰਸਟਰਕਸ਼ਨ ਦਾ ਕੰਮ, ਵੇਖ ਲਿਆ ਨਾ ਤੁਸੀਂ? ਚਲੋ ਠੀਕ ਹੈ। ਤੁਸੀਂ ਆਂਹਦੇ ਰਹਿੰਦੇ ਜੇ ਵਿਖਾਉਂਦਾ ਨਹੀਂ, ਵਿਖਾਉਂਦਾ ਨਹੀਂ, ਵੀਡੀਓ ਕਾਲ ਨਹੀਂ ਕਰਦਾ, ਕੋਈ ਬੰਦਾ ਬਿਜ਼ੀ ਹੁੰਦਾ। ਤੁਹਾਨੂੰ ਇੱਦਾਂ ਵੀਡੀਓ 'ਚ ਵੇਖਣ ਨੂੰ ਮਿਲ ਰਿਹਾ ਸਾਰਾ ਕੁਝ ਤੇ ਫੇਰ ਕਾਹਦੀ ਗੱਲ ਆ। ਠੀਕ ਹੈ, ਓਕੇ ਮੇਰਾ ਵੀਰ। ਛਾਂ ਬੜੀ ਉੱਦਾਂ ਇੱਥੇ, ਪਿਆਰੀ ਛਾਂ, ਧਰੇਕਾਂ ਦੀ ਛਾਂ ਆ ਇਹ।